ਲੋ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਪੰਜਾਬ ਦੇ ਵਿੱਚ ਜਿੱਥੋਂ ਜਿੱਥੋਂ ਕੋਨੇ ਕੋਨੇ ਤੋਂ ਆਪਾਂ ਨੂੰ ਵੀਰ ਦੇਖਣ ਦੇ ਨੇ। ਅੱਜ ਅਸੀਂ ਆਏ ਫਤਾਪੁਰ ਪਿੰਡ, ਇੱਥੇ ਨੌਜਵਾਨ ਬਹੁਤ ਸੋਹਣੀ ਕੱਬਡੀ ਖੇਡਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਮੈਨੂੰ ਮੈਨੂੰ ਥੋੜਾ ਚਿਰ ਹੀ, ਮੈਨੂੰ ਪੰਜ ਸੱਤ ਸਾਲ ਹੀ, ਪੰਜ ਕਿ ਪੰਜ ਛੇ ਸਾਲ ਹੀ ਹੋਏ।
ਵੀਰ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਕੱਬਡੀ ਖੇਡਦੇ?
ਭਲਵਾਨਾਂ ਨਾਲ ਖੇਡਦਾ, ਉਹਨੂੰ ਜ਼ਿਆਦਾ ਚਿਰ ਹੋ ਗਿਆ ਏਕਮ ਨੂੰ।
ਹੁੰਦੇ ਕਹੋ ਹੁੰਦੇ ਕਹੋ। ਹਾਂਜੀ,
ਏਕਮ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਨੇ ਖੇਡਦੇ ਨੂੰ।
ਠੀਕ ਜੀ,
ਉਹ ਸ਼ੁਰੂ ਤੋਂ ਖੇਡਦਾ ਰਿਹਾ, ਮੈਨੂੰ ਥੋੜਾ ਚਿਰ ਹੀ ਹੋਇਆ, ਪਰ ਖੇਡਦਾ ਭਾਜੀ ਮੈਂ ਉਹਦੇ ਨਾਲ ਹੀ ਰਿਹਾ।
ਠੀਕ ਜੀ।
ਹਾਂਜੀ।
ਹੁਣ ਅਸੀਂ ਜਤਿੰਦਰ ਭਲਵਾਨ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਨੂੰ ਕਿੰਨੀ ਦੇਰ ਹੋ ਗਈ ਕੱਬਡੀ ਖੇਡਦੇ ਤੇ ਮਤਲਬ ਵੀ ਕਿਸ ਤਰ੍ਹਾਂ ਇਹ ਕੱਬਡੀ ਖੇਡਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਮੈਨੂੰ ਹੋ ਗਏ ਕੋਈ ਛੇ ਸੱਤ ਸਾਲ ਹੋ ਗਏ ਵੀਰ ਜੀ।
ਵੀਰ ਜੀ, ਵੀਰ ਉਹਨਾਂ ਨੂੰ ਛੇ ਸੱਤ ਸਾਲ ਹੋ ਗਏ ਕੱਬਡੀ ਖੇਡਦੇ, ਤੇ ਵੀਰ ਜੀ ਹੁਣ ਤੱਕ ਕਿਹੜੇ ਲੈਵਲ ਤੱਕ ਤੁਸੀਂ ਕੱਬਡੀ ਖੇਡੀ ਆ?
ਲੈਵਲ ਵੀਰ ਜੀ ਇਦਾਂ ਹੀ ਆ ਕਿ ਬਸ ਸ਼ੋਅ ਮੈਚ ਖੇਡੀ ਜਾਈਦੇ ਅਜੇ ਤੇ ਲੈਵਲ ਕੋਈ ਜਿਹੜੇ ਲੈਵਲ ਤੇ ਅਸੀਂ ਜਾਣਾ ਚਾਹੁੰਦੇ ਹਾਂ ਉਸ ਲੈਵਲ ਤੇ ਜੇ ਗਏ ਨਹੀਂ।
ਚਲੋ ਵਾਹਿਗੁਰੂ ਤੁਹਾਨੂੰ ਜ਼ਰੂਰ ਉਸ ਲੈਵਲ ਤੱਕ ਪਹੁੰਚਾਉਣਗੇ। ਤੇ ਅੱਗੇ ਤੁਸੀਂ ਦੱਸੋ ਮਤਲਬ ਘਰ ਗ੍ਰਸਤੀ ਮਤਲਬ ਕਿਸ ਤਰ੍ਹਾਂ?
ਘਰ ਗ੍ਰਸਤੀ ਵੀਰ ਜੀ ਇਦਾਂ ਹੀ ਚੱਲੀ ਜਾਂਦੀ, ਨਾਲ ਦਿਹਾੜੀ ਧੱਪਾ ਕਰੀ ਜਾਂਦੇ ਆ, ਨਾਲ ਗੇਮ ਲਾਈ ਜਾਈਦੀ ਟਾਈਮ ਕੱਢ ਕੇ।
ਚਲੋ ਵੀਰ ਜੀ, ਉਹਦੇ ਹੱਕ ਹਲਾਲ ਦੀ ਕਮਾਈ ਹੈਗੀ, ਮਤਲਬ ਬਹੁਤ ਸੋਹਣਾ ਤੁਹਾਡਾ ਕੰਮ ਆ, ਮਿਹਨਤ ਦੇ ਵਿੱਚ ਹੀ ਸਾਰਾ ਕੁਝ ਆ। ਬਾਕੀ ਗੁਰੂ ਨਾਨਕ ਆਪੇ ਤੁਹਾਡੇ ਤੇ ਚਲੋ ਕਿਰਪਾ ਕਰਨਗੇ।
ਕਿਰਪਾ ਮਿਹਰਬਾਨੀ ਵੀਰ ਜੀ, ਧੰਨਵਾਦ। ਰੱਬ ਮਹਾਰਾਜ ਸਾਰਿਆਂ ਨੂੰ ਤਰੱਕੀਆਂ ਦੇਵੇ, ਇਹਨਾਂ ਦੇ ਪੈਰਾਂ ਪਿੱਛੇ ਸਾਡੇ ਵੀ ਤਰੱਕੀ ਹੋਊ, ਕੋਈ ਗੱਲ ਨਹੀਂ।
ਲਓ ਜੀ ਵੀਰ ਜੀ, ਬਹੁਤ ਮਿਹਰਬਾਨੀ ਤੁਹਾਡੀ, ਤੁਹਾਡੇ ਨਾਲ ਗੱਲ ਕਰਕੇ ਸਾਨੂੰ ਬਹੁਤ ਵਧੀਆ ਲੱਗਾ। ਦੇਖੋ ਜੀ, ਛੋਟੇ ਬੱਚੇ ਬਹੁਤ ਖਿੱਚ ਕੇ ਮਿਹਨਤ ਲਾ ਰਹੇ ਨੇ ਤੇ ਬੱਚੇ ਵੀ ਐਕਸਰਸਾਈਜ਼ ਲਗਾ ਰਹੇ ਨੇ, ਵੱਡੇ ਮੱਲ ਬਣਨ ਦੀ ਉਹਨਾਂ ਦੀ ਕੋਸ਼ਿਸ਼ ਹੈਗੀ। ਚਲੋ ਵਾਹਿਗੁਰੂ ਉਹਨਾਂ ਨੂੰ ਵੱਡੇ ਮੱਲ ਬਣਾਵੇ ਵੀ, ਸੁਪਰਸਟਾਰ ਕੱਲ੍ਹ ਦੇ ਇਹੀ ਬੰਨੇ ਸਾਰੇ। ਬਹੁਤ ਖਿੱਚ ਕੇ ਮਿਹਨਤ ਲਾ ਰਹੇ ਨੇ। ਵੀਰ ਹੁਣੀ ਬਹੁਤ ਸੋਹਣੀ ਕੱਬਡੀ ਖੇਡਦੇ ਨੇ, ਇਹਨਾਂ ਵਿੱਚੋਂ ਕੱਲ੍ਹ ਨੂੰ ਨਵੇਂ ਸੁਪਰਸਟਾਰ ਨਿਕਲਣੇ ਨੇ। ਸਾਰੇ ਨੌਜਵਾਨ ਬਹੁਤ ਸੋਹਣਾ ਖੇਡਦੇ।